ਲਾਈਟਿੰਗ ਦਾ ਪੂਰਾ ਧਿਆਨ ਰੱਖਿਆ ਹੋਇਆ ਹੈ, ਲਾਈਕ ਮੱਧਮ ਜਿਹੀ ਲਾਈਟਿੰਗ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ Restaurant ਨੂੰ ਡਿਜ਼ਾਈਨ ਕੀਤਾ ਹੋਇਆ ਹੈ। ਸਿਟਿੰਗ ਪਲਾਨ ਦੀ ਗੱਲ ਕਰ ਰਹੇ ਸੀਗੇ ਤੇ ਬਿਲਕੁਲ ਆਪਾਂ ਫਰਸਟ ਫਲੋਰ ਤੇ ਵੀ ਅਗਰ ਦੇਖੀਏ ਤਾਂ ਸਿਟਿੰਗ ਪਲਾਨ ਬਹੁਤ ਹੀ ਵਧੀਆ ਹੈ। ਅਗਰ Tohana ਦੇ ਵਿੱਚ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਸਿਟਿੰਗ ਪਲਾਨ ਜਾਂ ਬੈਠਣ ਵਾਸਤੇ ਸਭ ਤੋਂ ਬੈਸਟ ਏਰੀਆ, ਸਭ ਤੋਂ ਜ਼ਿਆਦਾ ਏਰੀਆ। ਬਿੱਲ ਤੇ ਉੱਪਰ ਤੁਹਾਨੂੰ ਐਕਸਟਰਾ 10% ਦਾ ਡਿਸਕਾਊਂਟ ਭਾਜੀ ਵੱਲੋਂ ਮਿਲਣ ਵਾਲਾ ਹੈ। ਬਟ ਇੱਕ ਚੀਜ਼ ਜ਼ਰੂਰ ਨੋਟਿਸ ਕਰਿਓ, ਮੋਸਟਲੀ ਕੀ ਹੁੰਦਾ ਹੈ ਕਿ ਆਪਾਂ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰਨਾ ਚਾਹੁੰਦੇ ਹਾਂ ਇੱਕ ਸਪੈਸ਼ਲ ਪਲੇਸ ਤੇ, ਤੇ ਮੋਸਟਲੀ ਗੁਰਸਿੱਖ ਫੈਮਲੀਆਂ ਹੁੰਦੀਆਂ ਨੇ ਜੋ ਨਾਨ ਵੈਜ ਤੋਂ ਗੁਰੇਜ਼ ਕਰਦੀਆਂ ਨੇ, ਤਾਂ ਤੁਸੀਂ ਉਸ ਚੀਜ਼ ਨੂੰ ਕਿਵੇਂ ਸੈਪਰੇਟ ਕਰਦੇ ਹੋ, ਵੈਜ ਤੇ ਨਾਨ ਵੈਜ ਨੂੰ ਕਿਵੇਂ ਅਲੱਗ-ਅਲੱਗ ਰੈਡੀ ਕਰਦੇ ਹੋ?
ਦੇਖੋ ਜੀ,
ਔਰ ਉਹ ਰੀਅਲ ਕਾਫੀ ਦਾ ਟੇਸਟ ਤੁਹਾਨੂੰ ਤੁਹਾਡੀ ਆਪਣੀ ਸਿਟੀ Tohana ਦੇ ਵਿੱਚ ਮਿਲਣ ਵਾਲਾ ਹੈ, ਉਹ ਵੀ ਪੀਜ਼ਾ 13 ਫੂਡ ਕੋਰਟ ਦੇ ਉੱਪਰ। Restaurant ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਕਿ ਆਪਾਂ ਨੂੰ ਪਤਾ ਨਹੀਂ ਚੱਲਦਾ ਕਿ ਫੂਡ ਕਿਸ ਤਰੀਕੇ ਨਾਲ ਰੈਡੀ ਕੀਤਾ ਜਾਂਦਾ, ਉਹਦੇ ਵਿੱਚ ਕੀ ਕੁਆਲਿਟੀ ਯੂਜ਼ ਕੀਤੀ ਜਾਂਦੀ ਹੈ, ਬਟ ਇੱਥੇ ਪ੍ਰੋਪਰ ਟਰਾਂਸਪੇਰੈਂਸੀ ਹੈ, ਤੁਹਾਡੇ ਸਾਹਮਣੇ ਫੂਡ ਰੈਡੀ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪੀਜ਼ਾ 13 ਫੂਡ ਕੋਰਟ Tohana ਦੇ ਵਿੱਚ, ਆਪਣੇ ਸ਼ਹਿਰ Tohana ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੀਜ਼ਾ 13 ਫੂਡ ਕੋਰਟ ਲਗਭਗ 8-9 ਸਾਲਾਂ ਤੋਂ ਆਪਣੀ ਸਰਵਿਸਿਜ਼ ਦੇ ਰਿਹਾ ਹੈ ਤੇ ਰਾਈਟ now ਕੁਝ ਨਵੀਆਂ ਇੰਪਰੂਵਮੈਂਟਸ ਦੇ ਨਾਲ ਆਪਣੇ ਮੈਨਿਊ ਦੇ ਵਿੱਚ ਕੁਝ ਨਵੀਆਂ ਆਈਟਮਸ ਐਡ ਕਰਕੇ ਇਹ ਦੁਬਾਰਾ ਮਾਰਕੀਟ ਦੇ ਵਿੱਚ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਨੇ। ਜਿਵੇਂ ਕਿ ਆਪਾਂ ਕਿਸੇ ਵੀ Restaurant ਤੇ ਜਾਂਦੇ ਹਾਂ ਤਾਂ ਆਪਾਂ ਦੋ ਚਾਰ ਚੀਜ਼ਾਂ ਮੋਸਟ ਇੰਪੋਰਟੈਂਟ ਨੋਟਿਸ ਕਰਦੇ ਹਾਂ। First one is food quality ਤੇ ਸੈਕੰਡ ਥਿੰਗ Restaurant ਦੀ ਐਂਬੀਐਂਸ ਤੇ ਉਸ ਦੀ ਇੰਟੀਰੀਅਰ ਡਿਜ਼ਾਈਨਿੰਗ। ਤੇ ਇਹ ਸਾਰੀਆਂ ਚੀਜ਼ਾਂ ਇਸ Restaurant ਦੀਆਂ ਬਾਕਮਾਲ ਹੈਗੀਆਂ ਨਹੀਂ ਹੈਗੀਆਂ, ਇਹ ਅੰਦਰ ਜਾ ਕੇ ਹੀ ਪਤਾ ਚੱਲੇਗਾ। ਤੇ ਆਪਾਂ ਚੱਲਦੇ ਹਾਂ, ਫਸਟ ਵਨ ਆਪਾਂ Restaurant ਦੀ ਵਾਕ ਕਰਦੇ ਹਾਂ, ਉਸ ਦੀ ਇੰਟੀਰੀਅਰ ਡਿਜ਼ਾਈਨਿੰਗ ਦੇਖਦੇ ਹਾਂ ਤੇ ਸੈਕੰਡ ਥਿੰਗ ਫੂਡ ਦੀ ਕੁਆਲਿਟੀ ਦੇ ਬਾਰੇ ਵੀ ਇੱਥੋਂ ਦੇ ਓਨਰ ਨਾਲ ਗੱਲਬਾਤ ਕਰਾਂਗੇ। ਤੇ ਆਓ ਚੱਲਦੇ ਹਾਂ Restaurant ਦੇ ਅੰਦਰ ਤੇ ਫਸਟ ਆਫ ਆਲ ਇੱਥੋਂ ਦੀ ਇੰਟੀਰੀਅਰ ਡਿਜ਼ਾਈਨਿੰਗ ਚੈੱਕ ਕਰਦੇ। ਤੇ ਬਿਲਕੁਲ ਹੁਣ ਆਪਾਂ ਚੱਲਦੇ ਹਾਂ Restaurant ਦੇ ਅੰਦਰ ਤੇ ਫਸਟ ਆਫ ਆਲ ਆਪਾਂ Restaurant ਦੀ ਇੰਟੀਰੀਅਰ ਡਿਜ਼ਾਈਨਿੰਗ ਦੇਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਫੂਡ ਦੀ ਕੁਆਲਿਟੀ ਬਾਰੇ ਵੀ ਓਨਰ ਨਾਲ ਗੱਲਬਾਤ ਕਰਾਂਗੇ। ਤੇ ਬਿਲਕੁਲ ਜਿਵੇਂ ਮੈਂ ਗੱਲ ਕੀਤੀ ਸੀ ਕਿ Restaurant ਦੇ ਅੰਦਰ ਵੜਦੇ ਸਾਰ ਇੱਕ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ। ਜਿਹੜਾ ਐਂਬੀਐਂਸ ਹੈ, ਜਿਹੜਾ ਐਟਮੋਸਫੇਅਰ ਹੈ, ਉਹ ਵੀ ਬਹੁਤ ਹੀ ਲਾਜਵਾਬ ਹੈ। ਕੱਲੀ ਕੱਲੀ ਚੀਜ਼ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਹੈ। ਇੰਟੀਰੀਅਰ ਡਿਜ਼ਾਈਨਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਗਈ ਹੈ। ਨਾਰਮਲੀ Restaurant ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਡੈਕੋਰੇਸ਼ਨ ਵਾਸਤੇ ਜੋ ਪਲਾਂਟਸ ਯੂਜ਼ ਕੀਤੇ ਜਾਂਦੇ ਨੇ, ਆਰਟੀਫਿਸ਼ੀਅਲ ਪਲਾਂਟ ਯੂਜ਼ ਕੀਤੇ ਜਾਂਦੇ ਨੇ, ਤਾਂ ਪਰ ਭਾਜੀ ਹੋਣਾਂ ਨੇ ਪ੍ਰੋਪਰ ਨੈਚੁਰਲ ਪਲਾਂਟ ਯੂਜ਼ ਕੀਤੇ ਹਨ। ਅਗਰ ਤੇ ਹੁਣੇ ਹੁਣੇ ਇੱਕ ਫੈਮਿਲੀ Restaurant ਦੇ ਵਿੱਚੋਂ ਫੂਡ ਇੰਜੋਏ ਕਰਕੇ ਜਾ ਰਹੇ ਸੀਗੇ ਤੇ ਮੈਂ ਭਾਜੀ ਹੁਣਾਂ ਨਾਲ ਗੱਲਬਾਤ ਕਰਨਾ ਚਾਹਾਂਗਾ ਕਿ Restaurant ਦੀ ਜਿਹੜੀ ਫੂਡ ਕੁਆਲਿਟੀ ਹੈ ਔਰ ਇੱਥੋਂ ਦਾ ਜਿਹੜਾ ਐਂਬੀਐਂਸ ਹੈ, ਉਹਨਾਂ ਨੂੰ ਕਿਵੇਂ ਦਾ ਲੱਗਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਤੇ ਭਾਜੀ, ਜਿਵੇਂ ਕਿ ਰਾਈਟ now ਤੁਸੀਂ ਹੁਣ ਆਪਣੇ ਫੈਮਿਲੀ ਦੇ ਨਾਲ ਫੂਡ ਇੰਜੋਏ ਕੀਤਾ ਤੇ ਤੁਹਾਨੂੰ ਕਿਵੇਂ ਦੀ ਫੂਡ ਕੁਆਲਿਟੀ ਲੱਗੀ ਇੱਥੋਂ ਦੀ?
ਹਾਂ ਨਹੀਂ, ਫੂਡ ਕੁਆਲਿਟੀ ਤਾਂ ਮਤਲਬ ਅਸੀਂ ਤਾਂ 3-4 ਸਾਲਾਂ ਤੋਂ ਆ ਰਹੇ ਹਾਂ ਇੱਥੇ। ਪਹਿਲਾਂ ਇਹਨਾਂ ਨੇ ਵੀ ਇੱਥੇ ਸ਼ਿਫਟ ਕੀਤਾ, ਪਹਿਲਾਂ ਪਿੱਛੇ ਹੁੰਦਾ ਸੀ।
ਓਕੇ ਜੀ,
ਸ਼ੁਰੂ ਤੋਂ ਹੀ ਬਹੁਤ ਵਧੀਆ ਹੈ ਤੇ ਟਾਈਮ ਬਾਏ ਟਾਈਮ ਵਧੀਆ ਅਪਗ੍ਰੇਡ ਕਰ ਰਹੇ ਨੇ ਸਾਰੀ ਫੈਸਿਲਿਟੀਜ਼।
ਠੀਕ ਹੈ ਜੀ।
ਪਹਿਲਾਂ ਸਿਰਫ ਸਨੈਕਸ ਹੁੰਦੇ ਸੀ ਆ ਪੀਜ਼ਾ ਵਗੈਰਾ ਹੁੰਦੇ ਸੀ, ਹੁਣ ਤਾਂ Restaurant ਵਧੀਆ ਬਣਾਤਾ ਇਹਨਾਂ ਨੇ, ਪੂਰਾ ਫਸਟ ਕਲਾਸ, ਪੂਰਾ ਉੱਪਰ ਨੀਚੇ ਕਰਕੇ ਪੂਰਾ ਫੈਮਿਲੀ ਵਾਸਤੇ ਫੈਮਿਲੀ ਹਾਲ ਵੀ ਹੈ, ਪਾਰਟੀ ਵਾਰਟੀ ਵੀ ਕਰ ਸਕਦੇ ਆ, ਪੂਰਾ ਬਹੁਤ ਵਧੀਆ।
ਠੀਕ। ਮਤਲਬ ਓਵਰਆਲ ਗੱਲ ਕਰੀਏ, ਇੱਥੋਂ ਦਾ ਸਟਾਫ ਜਾਂ ਇੱਥੋਂ ਦੀ ਸਰਵਿਸਿਜ਼ ਤੁਹਾਨੂੰ ਬਿਲਕੁਲ ਬੈਸਟ ਲੱਗੇ?
ਪੂਰਾ ਪੂਰਾ 5 ਸਟਾਰ, 5 ਸਟਾਰ, 5 ਸਟਾਰ, ਹਾਂ ਬਿਲਕੁਲ।
5 ਸਟਾਰ। ਤੇ ਭਾਜੀ ਹੁਣੀ ਬਿਲਕੁਲ ਕਹਿ ਰਹੇ ਆ ਕਿ 5 ਸਟਾਰ Restaurant ਵਾਲਾ ਪ੍ਰੋਪਰ ਮਾਹੌਲ ਹੈ ਇੱਥੇ।
ਬਿਲਕੁਲ, ਇੱਥੇ ਫੈਮਿਲੀ ਨਾਲ ਆਓ, ਬੱਚਿਆਂ ਨਾਲ ਆਓ, ਦੇਖੋ ਸਾਡੇ ਵਾਲੇ ਵੀ ਕਿਵੇਂ ਖੇਡਦੇ ਫਿਰਦੇ ਆ ਇੱਥੇ। ਪੂਰਾ ਵਧੀਆ ਫੂਡ ਇੰਜੋਏ ਕੀਤਾ, ਪੂਰਾ ਪੂਰਾ ਬਿਲਕੁਲ ਫਸਟ ਕਲਾਸ।
ਹਾਂਜੀ, ਜੇਕਰ ਤੁਸੀਂ ਵੀ ਆਪਣੀ ਫੈਮਿਲੀ ਨਾਲ ਇੰਜੋਏ ਕਰਨਾ ਚਾਹੁੰਦੇ ਹੋ ਜਾਂ ਆਪਣੇ ਫਰੈਂਡਸ ਨਾਲ ਇੰਜੋਏ ਕਰਨਾ ਚਾਹੁੰਦੇ ਹੋ, ਤਾਂ ਡੈਫੀਨੇਟਲੀ ਭਾਜੀ ਹੁਣੀ ਵੀ ਇਹੀ ਰਿਕਮੈਂਡ ਕਰ ਰਹੇ ਆ ਕਿ ਤੁਸੀਂ ਪੀਜ਼ਾ 13 ਫੂਡ ਕੋਰਟ ਤੇ ਜ਼ਰੂਰ ਵਿਜ਼ਿਟ ਕਰੋ। ਜਿਵੇਂ ਕਿ ਆਪਾਂ ਹੁਣੇ ਹੁਣੇ ਗੱਲ ਕੀਤੀ ਸੀ ਕਿ Restaurant ਨੂੰ ਡੈਕੋਰੇਸ਼ਨ ਕਰਨ ਵਾਸਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਹੈ, ਗ੍ਰੀਨਰੀ ਦਾ ਪੂਰਾ ਧਿਆਨ ਰੱਖਿਆ ਹੋਇਆ ਹੈ, ਲਾਈਟਿੰਗ ਦਾ ਪੂਰਾ ਧਿਆਨ ਰੱਖਿਆ ਹੋਇਆ ਹੈ, ਲਾਈਕ ਮੱਧਮ ਜਿਹੀ ਲਾਈਟਿੰਗ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ Restaurant ਨੂੰ ਡਿਜ਼ਾਈਨ ਕੀਤਾ ਹੋਇਆ ਹੈ। ਇੱਕ ਮੋਸਟ ਇੰਪੋਰਟੈਂਟ ਥਿੰਗ ਜਿਹੜੀ ਮੈਨੂੰ Restaurant 'ਚ ਬਹੁਤ ਵਧੀਆ ਲੱਗੀ ਕਿ ਜੇਕਰ ਕੋਈ ਬੁੱਕਸ ਪੜ੍ਹਨ ਦਾ ਸ਼ੌਕੀਨ ਹੈ, ਤਾਂ ਪ੍ਰੋਪਰ ਭਾਜੀ ਹੁਣਾਂ ਨੇ ਇੱਕ ਪ੍ਰੋਪਰ ਬੁੱਕ ਸ਼ੈਲਫ ਡਿਜ਼ਾਈਨ ਕੀਤਾ ਹੋਇਆ ਹੈ। ਸ਼ਾਇਦ ਚਲੋ ਬੁੱਕਸ ਹੈ ਲਿਮਿਟਿਡ ਨੇ, ਭਾਜੀ ਹੁਣੀ ਹੋਰ ਬੁੱਕਸ ਇਹਦੇ ਵਿੱਚ ਅਰੇਂਜ ਕਰਨਗੇ, ਹਿਸਟਰੀ ਤੋਂ ਰਿਲੇਟਿਡ ਜਾਂ ਕੋਈ ਵੀ ਹੋਰ ਤਰ੍ਹਾਂ ਦੀਆਂ ਬੁੱਕਸ, ਜੋ ਵੀ ਪੜ੍ਹਨ ਦਾ ਸ਼ੌਕੀਨ ਹੈ, ਤਾਂ ਡੈਫੀਨੇਟਲੀ ਤੁਸੀਂ ਥੋੜ੍ਹਾ ਟਾਈਮ ਇੱਥੇ ਬਹਿ ਕੇ ਸਪੈਂਡ ਕਰਨਾ ਚਾਹੁੰਦੇ ਹੋ, ਤਾਂ ਬੁੱਕਸ ਵਗੈਰਾ ਬਹਿ ਕੇ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ। ਤੇ ਪ੍ਰੋਪਰ ਬਹੁਤ ਹੀ ਵਧੀਆ ਤਰੀਕੇ ਨਾਲ Restaurant ਨੂੰ ਡਿਜ਼ਾਈਨ ਕੀਤਾ ਹੋਇਆ, ਵਾਲਪੇਪਰ ਵਗੈਰਾ ਨਾਲ ਔਰ ਇੰਟੀਰੀਅਰ ਡਿਜ਼ਾਈਨਿੰਗ ਮੈਂ ਤਾਂ ਲਾਜਵਾਬ ਕਵਾਂਗਾ। ਔਰ ਲਾਸਟ ਦੇ ਵਿੱਚ ਇੱਕ ਪਾਰਟੀ ਹਾਲ ਬਣਿਆ ਹੋਇਆ, ਤਾਂ ਆਪਾਂ ਪਾਰਟੀ ਹਾਲ ਦੇ ਵਿੱਚ ਜਾ ਕੇ ਵੀ ਦੇਖਦੇ ਹਾਂ ਕਿ ਉੱਥੋਂ ਕਿੰਨੇ ਕੁ ਮੈਂਬਰਸ ਬਹਿ ਕੇ ਆਪਣੀ ਪਾਰਟੀ ਇੰਜੋਏ ਕਰ ਸਕਦੇ ਆ। ਨਾਰਮਲੀ ਅਗਰ ਤੁਸੀਂ ਫੈਮਿਲੀ ਨਾਲ ਇੰਜੋਏ ਕਰਨਾ ਹੋਵੇ ਜਾਂ ਪ੍ਰਾਈਵੇਸੀ ਰੱਖ ਕੇ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰਨਾ ਹੋਵੇ, ਤਾਂ ਪ੍ਰੋਪਰ ਵਧੀਆ ਤਰੀਕੇ ਨਾਲ ਇੱਕ ਪਾਰਟੀ ਹਾਲ ਬਣਿਆ ਹੋਇਆ। ਬਿਲਕੁਲ ਲਾਜਵਾਬ ਪਾਰਟੀ ਹਾਲ, ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਹੋਇਆ, ਲਾਈਟਿੰਗ ਦਾ ਪੂਰਾ ਧਿਆਨ ਰੱਖਿਆ ਹੋਇਆ। ਨਾਰਮਲੀ ਮੋਸਟਲੀ ਕੀ ਹੁੰਦਾ ਹੈ ਕਿ ਆਪਾਂ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰਨਾ ਚਾਹੁੰਦੇ ਹਾਂ ਇੱਕ ਸਪੈਸ਼ਲ ਪਲੇਸ ਤੇ, ਤਾਂ ਇੱਕ ਬਹੁਤ ਹੀ ਵਧੀਆ ਨਾਰਮਲੀ 20 ਤੋਂ 25 ਜਣਿਆਂ ਦੀ ਸੀਟਿੰਗ ਹੈਗੀ ਆ ਇੱਥੇ। ਤੁਸੀਂ ਕੋਈ ਵੀ ਬਰਥਡੇ ਪਾਰਟੀ ਇੰਜੋਏ ਕਰਨੀ ਹੈ, ਕੋਈ ਵੀ ਐਨੀਵਰਸਰੀ ਦੀ ਪਾਰਟੀ ਇੰਜੋਏ ਕਰਨੀ ਹੈ, ਤਾਂ ਡੈਫੀਨੇਟਲੀ ਤੁਸੀਂ ਇੱਥੇ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰ ਸਕਦੇ ਹੋ। ਤੇ ਬਹੁਤ ਹੀ ਵਧੀਆ ਕੁਸ਼ਨਸ ਲੱਗੇ ਹੋਏ ਨੇ। ਅਗਰ ਆਪਾਂ ਸੀਲਿੰਗ ਵਗੈਰਾ ਦੀ ਗੱਲ ਕਰਾਂ ਤਾਂ ਉੱਪਰੋਂ ਬਹੁਤ ਹੀ ਵਧੀਆ ਤਰੀਕੇ ਨਾਲ ਲਾਈਟਿੰਗ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ। ਤਾਂ ਨਾਰਮਲੀ ਅਗਰ ਆਪਾਂ ਕਿਸੇ ਵੀ Restaurant ਤੇ ਵਿਜ਼ਿਟ ਕਰਦੇ ਹਾਂ, ਤਾਂ ਆਪਾਂ ਦੋ ਚਾਰ ਚੀਜ਼ਾਂ ਜਿਹੜੀਆਂ ਮੋਸਟ ਇੰਪੋਰਟੈਂਟ ਨੋਟਿਸ ਕਰਦੇ ਹਾਂ। Food quality ਤਾਂ ਹੋਈ ਹੋਈ, ਤੇ ਜਿਹੜੀ ਸਭ ਤੋਂ ਦੂਜੀ ਚੀਜ਼ ਹੈ ਕਿ ਉੱਥੋਂ ਦੀ ਇੰਟੀਰੀਅਰ ਡਿਜ਼ਾਈਨਿੰਗ ਤੇ ਉੱਥੋਂ ਦਾ ਐਂਬੀਐਂਸ ਕਿਵੇਂ ਦਾ ਹੈ, ਕਿਉਂਕਿ ਜਦੋਂ ਵੀ ਆਪਾਂ ਕਿਸੇ Restaurant ਤੇ ਵਿਜ਼ਿਟ ਕਰਦੇ ਹਾਂ ਤਾਂ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਆਪਾਂ ਆਪਣੀ ਫੈਮਿਲੀ ਨਾਲ ਵਿਜ਼ਿਟ ਕੀਤਾ ਤੇ ਉੱਥੇ ਕੁਝ ਮੈਮਰੀ ਵਾਸਤੇ ਪਿਕਸ ਵਗੈਰਾ ਕਲਿੱਕ ਕੀਤੀਆਂ ਜਾਣ, ਕੁਝ ਵਧੀਆ ਪਿਕਚਰ ਕਲਿੱਕ ਕਰਨ ਵਾਸਤੇ ਉੱਥੇ ਵਧੀਆ ਸਪੋਟਸ ਹੈਗੇ ਜਾਂ ਨਹੀਂ ਹੈਗੇ। ਤਾਂ ਡੈਫੀਨੇਟਲੀ ਇਹ ਸਾਰੀਆਂ ਚੀਜ਼ਾਂ ਮੈਂ ਇਸ Restaurant ਦੇ ਵਿੱਚ ਨੋਟਿਸ ਕੀਤੀਆਂ ਨੇ। ਬਹੁਤ ਹੀ ਵਧੀਆ ਸਪੋਟਸ ਬਣੇ ਹੋਏ ਨੇ ਜਿੱਥੇ ਤੁਸੀਂ ਬੈਠ ਕੇ ਆਪਣੀ ਫੈਮਿਲੀ ਨਾਲ ਪਿਕਸ ਕਲਿੱਕਸ ਕਰ ਸਕਦੇ ਹੋ, ਇੱਕ ਯਾਦਗਾਰ ਮੈਮਰੀ ਕ੍ਰੀਏਟ ਕਰ ਸਕਦੇ ਹੋ। ਤਾਂ ਇਹ ਬਹੁਤ ਹੀ ਵਧੀਆ ਇੱਕ ਪਾਰਟੀ ਹਾਲ ਬਣਿਆ ਹੋਇਆ। ਨਾਰਮਲੀ 20 ਤੋਂ 25 ਮੈਂਬਰ ਬੈਠ ਕੇ ਇੱਥੇ ਵਧੀਆ ਤਰੀਕੇ ਨਾਲ ਤੁਸੀਂ ਲਾਈਕ ਇੰਜੋਏ ਕਰ ਸਕਦੇ ਹੋ। ਆਲਰੇਡੀ ਜਿਵੇਂ ਤੁਹਾਨੂੰ ਮੈਂ ਕਿਹਾ ਸੀ ਕਿ Restaurant ਦੀ Food quality ਔਰ ਇੰਟੀਰੀਅਰ ਬਹੁਤ ਹੀ ਬੈਸਟ ਹੈ, ਤੇ ਕੁਝ ਕਸਟਮਰ Restaurant ਦੇ ਵਿੱਚ ਆਲਰੇਡੀ ਬੈਠੇ ਹੈ, ਫੂਡ ਇੰਜੋਏ ਕਰ ਰਹੇ ਨੇ, ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ Restaurant ਦਾ ਫੂਡ ਉਹਨਾਂ ਨੂੰ ਕਿਵੇਂ ਦਾ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
बढ़िया जी।
ਤੇ ਤੁਸੀਂ Restaurant ਦਾ ਫੂਡ ਇੰਜੋਏ ਕੀਤਾ ਤਾਂ ਕਿਵੇਂ ਦਾ ਲੱਗਿਆ ਤੁਹਾਨੂੰ?
नहीं सही जी, बहुत अच्छा है, बहुत बढ़िया लगा।
ओके, कितने टाइम से आप यहाँ पे आ रहे हो?
मैं तो यहाँ पे करीब 2 साल 2.5 साल से आ रहा हूँ।
ओके, Food quality आपको यहाँ की बेस्ट लगी?
बहुत बढ़िया लगा, बहुत बढ़िया।
और कुछ रेकमेंड करना चाहोगे?
बस सर, बस।
कस्टमर को रेकमेंड करना चाहोगे?
हाँ सर, ये तो कहेंगे थे जो भी है यहाँ पे आओ Tohana में, बहुत बढ़िया लगा, फूड वगैरह बहुत अच्छा।
ਤਾਂ ਜਿਵੇਂ ਕਿ ਆਪਾਂ ਕਸਟਮਰ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ Restaurant ਦੀ ਜਿਹੜੀ Food quality ਹੈ, ਉਹ ਬਹੁਤ ਹੀ ਲਾਜਵਾਬ ਹੈ ਤੇ ਬਹੁਤ ਹੀ ਬੈਸਟ। ਜਿਵੇਂ ਕਿ ਆਪਾਂ ਕਸਟਮਰ ਦੇ ਰਿਵਿਊਜ਼ ਲੈ ਰਹੇ ਸੀ, ਤਾਂ ਕੁਝ ਹੋਰ ਕਸਟਮਰਸ ਬੈਠੇ ਨੇ Restaurant ਦੇ ਵਿੱਚ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਇੱਥੋਂ ਦਾ Restaurant ਦਾ ਐਂਬੀਐਂਸ ਤੇ Food quality ਕਿਵੇਂ ਦੀ ਲੱਗੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਬਹੁਤ ਵਧੀਆ।
ਤੇ ਜਿਵੇਂ ਕਿ ਤੁਸੀਂ Restaurant ਤੇ ਫੂਡ ਇੰਜੋਏ ਕੀਤਾ ਹੈ, ਤਾਂ ਤੁਹਾਨੂੰ ਇੱਥੋਂ ਦੀ Food quality, ਇੱਥੋਂ ਦਾ ਐਂਬੀਐਂਸ ਤੇ ਜਿਹੜੇ ਸਟਾਫ ਮੈਂਬਰ ਹੈ, ਕਿਵੇਂ ਦਾ ਲੱਗਿਆ ਮਾਹੌਲ ਇੱਥੋਂ ਦਾ?
ਸਭ ਤੋਂ ਪਹਿਲੀ ਗੱਲ ਦੀ ਫੂਡ ਤਾਂ ਬਹੁਤ ਹੀ ਜ਼ਿਆਦਾ ਸਵਾਦ ਹੈ।
ਓਕੇ।
ਤੇ ਦੂਜੀ ਗੱਲ, ਜੇ ਉਹ ਜੋ ਵੀ ਕੁਝ ਆਪਣੇ ਸਾਹਮਣੇ ਬਣਦਾ ਇੱਥੇ ਵੀ ਦਿਖਾਇਆ ਜਾਵੇ, ਆਪਣੇ ਸਾਹਮਣੇ ਸਾਹਮਣੇ ਸਭ ਕੁਝ ਬਣਦਾ। ਤੇ ਤੀਜੀ ਗੱਲ, ਸਾਫ ਸਫਾਈ ਦੀ ਬਹੁਤ ਜ਼ਿਆਦਾ ਧਿਆਨ ਰੱਖੀ ਜਾਂਦੀ ਆ ਤੇ ਟਾਈਮਿੰਗ ਇਹਨਾਂ ਦਾ ਸਰਵ ਕਰਨ ਦਾ ਬਹੁਤ ਜ਼ਿਆਦਾ ਵਧੀਆ।
ਓਕੇ, ਮੈਂ ਸਰਵਿਸ ਬਿਲਕੁਲ ਫਾਸਟ ਹੈ ਇਹਨਾਂ ਦੀ।
ਬਹੁਤ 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 ਜ਼ਿਆਦਾ ਵਧੀਆ। ਤੇ ਆਪਾਂ ਫ੍ਰੀ ਟਾਈਮ ਤੇ ਜਿਵੇਂ ਬੈਠੇ ਹਾਂ, ਬੁੱਕਸ ਵੀ ਆਪਾਂ ਨੂੰ ਅਵੇਲੇਬਲ ਹੁੰਦੀਆਂ ਤੇ ਵਾਈਫਾਈ ਵੀ ਆਪਾਂ ਨੂੰ ਅਵੇਲੇਬਲ ਹੁੰਦਾ, ਤਾਂ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈ ਇਹਨਾਂ ਦੀ।
ਮਤਲਬ ਇੱਕ ਚੀਜ਼ ਮੈਨੂੰ ਵੀ ਬਹੁਤ ਬੈਸਟ ਲੱਗੀ ਕਿ ਅਗਰ ਤੁਸੀਂ ਫ੍ਰੀ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕੀ ਹੈ ਕਿ ਆਪਾਂ ਮੋਸਟਲੀ ਫੋਨ ਦੇ ਵਿੱਚ ਬਿਜ਼ੀ ਰਹਿੰਦੇ ਆ, ਤਾਂ ਭਾਜੀ ਹੁਣਾਂ ਨੇ ਇੱਕ ਬਹੁਤ ਹੀ ਵਧੀਆ ਚੀਜ਼ ਕੀਤੀ ਹੈ ਕਿ ਆਪਣੇ Restaurant ਦੇ ਵਿੱਚ ਬੁੱਕਸ ਰੱਖੀਆਂ ਹੋਈਆਂ ਨੇ ਹਿਸਟੋਰੀਕਲ ਜਾਂ ਨੌਲੇਜ ਦੇਣ ਵਾਲੀਆਂ। ਤੁਸੀਂ ਆਪਣੇ ਸਪੇਅਰ ਟਾਈਮ ਦੇ ਵਿੱਚ ਬੈਠ ਕੇ ਬੁੱਕਸ ਰੀਡ ਕਰ ਸਕਦੇ ਹੋ ਔਰ ਕੁਝ ਨੌਲੇਜ ਗੇਨ ਕਰ ਸਕਦੇ ਹੋ। ਇੱਕ ਬਹੁਤ ਵਧੀਆ ਚੀਜ਼ ਜਿਹੜੀ ਦੱਸੀ ਕਿ ਫੂਡ ਜਿਹੜਾ ਹੈ ਇੱਥੇ ਰੈਡੀ ਹੁੰਦਾ ਹੈ, ਬਿਲਕੁਲ ਟਰਾਂਸਪੇਰੈਂਸੀ ਹੈ, ਤੁਹਾਡੇ ਸਾਹਮਣੇ ਫੂਡ ਰੈਡੀ ਹੁੰਦਾ ਹੈ, ਬਹੁਤ ਹੀ ਹਾਈਜੀਨਿਕ ਫੂਡ ਵਧੀਆ ਤਰੀਕੇ ਨਾਲ ਰੈਡੀ ਕੀਤਾ ਜਾਂਦਾ ਹੈ। ਮਤਲਬ ਕਿ ਮੋਸਟਲੀ Restaurant ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਕਿ ਆਪਾਂ ਨੂੰ ਪਤਾ ਨਹੀਂ ਚੱਲਦਾ ਕਿ ਫੂਡ ਕਿਸ ਤਰੀਕੇ ਨਾਲ ਰੈਡੀ ਕੀਤਾ ਜਾਂਦਾ, ਉਹਦੇ ਵਿੱਚ ਕੀ ਕੁਆਲਿਟੀ ਯੂਜ਼ ਕੀਤੀ ਜਾਂਦੀ ਹੈ, ਬਟ ਇੱਥੇ ਪ੍ਰੋਪਰ ਟਰਾਂਸਪੇਰੈਂਸੀ ਹੈ, ਤੁਹਾਡੇ ਸਾਹਮਣੇ ਫੂਡ ਰੈਡੀ ਕੀਤਾ ਜਾਏਗਾ, ਕੀ ਕੀ ਚੀਜ਼ਾਂ ਇਹਦੇ ਵਿੱਚ ਯੂਜ਼ ਹੋ ਰਹੀਆਂ ਨੇ, ਬਿਲਕੁਲ ਤੁਹਾਡੇ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੀ ਰਹਿਣਗੀਆਂ। ਉਹ ਇੱਕ ਭਾਜੀ ਹੁਣੀ ਹੋਰ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੇ ਭਾਜੀ, ਜਿਵੇਂ ਕਿ ਤੁਸੀਂ Restaurant ਦੇ ਵਿੱਚ ਬੈਠੇ ਹੋ, ਇੰਜੋਇਮੈਂਟ ਕਰ ਰਹੇ ਹੋ, ਤੇ ਇੱਥੋਂ ਦੇ ਐਂਬੀਐਂਸ ਬਾਰੇ ਫਸਟ ਆਫ ਆਲ ਗੱਲ ਕਰੀਏ ਤਾਂ?
एम्बियंस बहुत बढ़िया है। ਤੁਸੀਂ ਆਪਾਂ फैमिली के साथ यहाँ पे बहुत अच्छा एंजॉय कर सकते हैं। एक एनवायरनमेंट की अगर बात करूँ तो एनवायरनमेंट बहुत अच्छा है।
ਓਕੇ ਜੀ।
कुछ लोग सोचते हैं कि फैमिली को लेके जाएं, वहाँ पे सेफ होगा कि नहीं होगा। यहाँ पे बिल्कुल सेफ है, सर्विस बहुत फास्ट है और टेस्ट भी बहुत अच्छा है।
मतलब Food quality की अगर बात करें तो बहुत अच्छा फूड क्वालिटी।
बिल्कुल बिल्कुल, बहुत अच्छा है।
ਨਾਰਮਲੀ ਅਗਰ ਆਪਾਂ ਆਪਣੀ ਕਿਤੇ ਫੈਮਿਲੀ ਨੂੰ ਲੈ ਕੇ ਜਾਣਾ ਹੋਵੇ ਤਾਂ ਆਪਾਂ ਇਹ ਸੋਚਦੇ ਹਾਂ ਕਿ ਕੋਈ ਸੇਫ ਪਲੇਸ ਕਿੱਥੇ ਹੋਵੇ, ਹੈ ਨਾ?
बिल्कुल बिल्कुल, अगर आप अपनी फैमिली को लेके आना चाहते हो तो बिल्कुल सेफ जगह है और टेस्ट भी बहुत अच्छा है और इनका स्टाफ भी बहुत कोऑपरेटिव है।
ਤੇ ਓਕੇ, ਤਾਂ ਜਿਵੇਂ ਕਿ ਆਪਾਂ ਭਾਜੀ ਹੁਣਾਂ ਨਾਲ ਗੱਲ ਕੀਤੀ ਕਿ ਅਗਰ ਤੁਸੀਂ ਆਪਣੀ ਫੈਮਿਲੀ ਨਾਲ ਕਿਤੇ ਵੀ ਵਿਜ਼ਿਟ ਕਰਨਾ ਹੋਵੇ, ਨਾਰਮਲੀ ਆਪਾਂ ਨੂੰ ਸੋਚਣਾ ਪੈਂਦਾ ਹੈ ਕਿ ਕਿਹੜੀ ਜਗ੍ਹਾ ਬਿਲਕੁਲ ਸੇਫ ਹੋ ਸਕਦੀ ਹੈ, ਕਿਹੜਾ ਪਲੇਸ ਬਹੁਤ ਵਧੀਆ ਹੋ ਸਕਦਾ ਹੈ।
ਤਾਂ ਪੀਜ਼ਾ 13 ਫੂਡ ਕੋਰਟ ਇੱਕ ਬਹੁਤ ਹੀ ਬੈਸਟ ਪਲੇਸ ਹੈ, ਜਿੱਥੇ ਤੁਸੀਂ ਆਪਣੀ ਫੈਮਿਲੀ ਨਾਲ ਆ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਇੰਜੋਏ ਕਰ ਸਕਦੇ ਹੋ ਔਰ ਇੱਕ ਬਹੁਤ ਹੀ ਸੇਫ ਪਲੇਸ। ਤੇ ਭਾਜੀ ਹੁਣੀ ਹੁਣੇ ਫੂਡ ਇੰਜੋਏ ਕਰਕੇ ਇੱਥੋਂ ਜਾ ਰਹੇ ਸੀ, ਤਾਂ ਮੈਂ ਭਾਜੀ ਉਹਨਾਂ ਨਾਲ ਗੱਲਬਾਤ ਕਰਦਾ ਕਿ Restaurant ਦੀ Food quality ਔਰ ਇੱਥੋਂ ਦਾ ਇੰਟੀਰੀਅਰ ਉਹਨਾਂ ਨੂੰ ਕਿਵੇਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਭਾਜੀ।
नमस्कार।
ਜਿਵੇਂ ਕਿ ਤੁਸੀਂ ਹੁਣ ਫੂਡ ਇੰਜੋਏ ਕਰਕੇ ਆਏ ਹੋ, ਤਾਂ ਕਿਵੇਂ ਦੀ ਕੁਆਲਿਟੀ ਲੱਗੀ ਤੁਹਾਨੂੰ ਇੱਥੋਂ ਦੀ?
जी देखिए, बहुत अच्छा लगा है। हमारे बाहर से रिलेटिव आए हुए थे, तो हम जैसे ना पहले अगर कोई बाहर से रिलेटिव आता था ना तो ऐसे महसूस करते हुए Tohana कहाँ लेके जाए, लेकिन अब अमनदीप भैया ने जैसे पहले भी इनका अच्छा Restaurant चल रहा था, तो अब तो इन्होंने और भी सोने पे सुहागा कर दिया और काफ़ी अच्छा बना दिया।
ਓਕੇ, बिल्कुल।
तो अब बाहर से रिलेटिव आते तो बिल्कुल भी परवाह नहीं होती।
ओके, अब आपको कोई प्रॉब्लम नहीं, सोचना नहीं पड़ता कि कहाँ जाना है कहाँ जाना है, चुपचाप आप पिज़्ज़ा 13 पर आ जाते हो।
हाँ, कहाँ जाएँ कहाँ नहीं। जैसे ना Tohana नहरों की नगरी नाम से फेमस है, लेकिन अब रेस्टोरेंट्स के नाम से नगरी फेमस हो गया और उसमें पिज़्ज़ा 13 का नाम एक खास तौर पे लिखा जाएगा।
हाँ जी, हाँ जी। कितने समय से आप यहाँ पे आ रहे हो?
जी मैं तो इनका पहले वहाँ होता था काफ़ी टाइम से, मतलब कि ये 6-7 साल से इनसे जुड़ा हुआ, मैं तो रेगुलर ही आ रहा हूँ इनके पास।
हाँ जी। Okay
actually एक बात और कहना चाहूँगा, इनका स्टाफ और अमनदीप भैया का नेचर तो कस्टमर को ना पूरी तरह से संतुष्ट करते हैं। तो मैं तो Tohana वासियों से ये अपील करूँगा कि यहाँ ज़्यादा से ज़्यादा आए।
okay, thank you.
ठीक है, ओके भैया।
Okay. Right now ਮੈਂ ਗਰਾਊਂਡ ਫਲੋਰ ਤੇ ਖੜਾ ਸੀ ਤੇ ਗਰਾਊਂਡ ਫਲੋਰ ਦੇ ਉੱਤੇ ਜਿੰਨੇ ਵੀ ਕਸਟਮਰ ਸੀ, ਆਪਾਂ ਉਹਨਾਂ ਕਸਟਮਰ ਦੇ ਰਿਵਿਊ ਲਏ, ਤਾਂ ਸਾਰੇ ਕਸਟਮਰ ਨੇ ਇਹੀ ਰਿਕਮੈਂਡ ਕੀਤਾ ਕਿ ਜਿਹੜਾ ਪੀਜ਼ਾ 13 ਫੂਡ ਕੋਰਟ ਹੈ, ਸਭ ਤੋਂ Best restaurant ਹੈ। ਤੇ ਜੇ ਮੈਂ ਸਿਟਿੰਗ ਪਲਾਨ ਦੀ ਗੱਲ ਕਰਾਂ, ਸਿਟਿੰਗ ਏਰੀਆ ਦੀ ਗੱਲ ਕਰਾਂ, ਤਾਂ ਟੋਹਾਣੇ ਦੇ ਵਿੱਚ ਸਭ ਤੋਂ ਜ਼ਿਆਦਾ ਸਿਟਿੰਗ ਏਰੀਆ ਬੈਠਣ ਵਾਸਤੇ ਅਗਰ ਕੋਈ ਹੈ ਤਾਂ ਉਹ ਹੈ ਪੀਜ਼ਾ 13 ਫੂਡ ਕੋਰਟ ਦੇ ਵਿੱਚ। ਤੁਸੀਂ ਆਪਣੀ ਫੈਮਿਲੀ ਦੇ ਨਾਲ, ਤੁਸੀਂ ਆਪਣੇ ਫਰੈਂਡਸ ਦੇ ਨਾਲ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਇੰਜੋਏ ਕਰ ਸਕਦੇ ਹੋ। ਤੇ ਜਸਟ ਇਹ ਸੀਗਾ ਗਰਾਊਂਡ ਫਲੋਰ। ਹੁਣ ਆਪਾਂ ਫਰਸਟ ਫਲੋਰ ਤੇ ਚੱਲਦੇ ਹਾਂ, ਕਿਉਂਕਿ ਗਰਾਊਂਡ ਫਲੋਰ ਦੇ ਉੱਤੇ ਫਾਸਟ ਫੂਡ ਤੋਂ ਰਿਲੇਟਡ ਜੋ ਵੀ ਟੋਟਲੀ ਆਈਟਮਸ ਨੇ ਤੇ ਜਿਹੜੇ ਮੇਨ ਕੋਰਸ ਤੋਂ ਰਿਲੇਟਡ ਆਈਟਮ ਦਾ ਅਰੇਂਜਮੈਂਟ ਹੈ, ਉਹ ਫਰਸਟ ਫਲੋਰ ਤੇ ਕੀਤਾ ਹੋਇਆ। ਤਾਂ ਆਪਾਂ ਫਰਸਟ ਫਲੋਰ ਤੇ ਚੱਲਦੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ ਕਿ ਉੱਥੇ ਕਿਵੇਂ ਦਾ ਅਰੇਂਜਮੈਂਟ ਹੈ, ਉੱਥੇ ਇੰਟੀਰੀਅਰ ਡਿਜ਼ਾਈਨਿੰਗ ਉੱਥੇ ਕਿਵੇਂ ਦੀ ਹੈ। ਤੇ ਆਓ ਚੱਲਦੇ ਹਾਂ ਜੀ ਫਰਸਟ ਫਲੋਰ ਤੇ। ਬਿਲਕੁਲ ਹੁਣ ਗਰਾਊਂਡ ਫਲੋਰ ਤੋਂ ਆਪਾਂ ਫਰਸਟ ਫਲੋਰ ਤੇ ਆਏ ਸੀ ਤੇ ਫਰਸਟ ਫਲੋਰ ਦਾ ਜਿਹੜਾ ਐਂਬੀਐਂਸ ਹੈ, ਜਿਹੜਾ ਐਟਮੋਸਫੇਅਰ ਹੈ, ਉਹ ਵੀ ਬਹੁਤ ਹੀ ਲਾਜਵਾਬ ਹੈ। ਕੱਲੀ ਕੱਲੀ ਚੀਜ਼ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਹੈ। ਇੰਟੀਰੀਅਰ ਡਿਜ਼ਾਈਨਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਗਈ ਹੈ। ਫਸਟ ਆਫ ਆਲ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜਾ Restaurant ਦੇ ਵਿੱਚ ਗ੍ਰੀਨਰੀ ਦਾ ਪ੍ਰੋਪਰ ਧਿਆਨ ਰੱਖਿਆ ਗਿਆ। ਨਾਰਮਲੀ Restaurant ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਡੈਕੋਰੇਸ਼ਨ ਵਾਸਤੇ ਜੋ ਪਲਾਂਟਸ ਯੂਜ਼ ਕੀਤੇ ਜਾਂਦੇ ਨੇ, ਆਰਟੀਫਿਸ਼ੀਅਲ ਪਲਾਂਟ ਯੂਜ਼ ਕੀਤੇ ਜਾਂਦੇ ਨੇ। ਭਾਜੀ ਉਹਨਾਂ ਨੇ ਡੈਕੋਰੇਸ਼ਨ ਵਾਸਤੇ ਨੈਚੁਰਲ ਪਲਾਂਟ ਯੂਜ਼ ਕੀਤੇ ਹਨ। ਅਗਰ ਮੈਂ ਲਾਈਟਿੰਗ ਦੀ ਗੱਲ ਕਰਾਂ ਤਾਂ ਫਰਸਟ ਫਲੋਰ ਦੇ ਉੱਪਰ ਵੀ ਲਾਈਟਿੰਗ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਹੈ। ਮੱਧਮ ਜਿਹੀ ਲਾਈਟਿੰਗ ਔਰ ਬਹੁਤ ਹੀ ਵਧੀਆ ਤਰੀਕੇ ਨਾਲ Restaurant ਨੂੰ ਡਿਜ਼ਾਈਨ ਕੀਤਾ ਹੋਇਆ। ਆਲਰੇਡੀ ਬਹੁਤ ਸਾਰੇ ਕਸਟਮਰ Restaurant ਦੇ ਵਿੱਚ ਬੈਠੇ ਹੋਏ ਨੇ, ਆਪਾਂ ਇਹਨਾਂ ਦੇ ਰਿਵਿਊਜ਼ ਵੀ ਜਾਣਾਂਗੇ। ਤੇ ਗਰਾਊਂਡ ਫਲੋਰ ਤੇ ਆਪਾਂ Restaurant ਦੇ ਸਿਟਿੰਗ ਪਲਾਨ ਦੀ ਗੱਲ ਕਰ ਰਹੇ ਸੀਗੇ ਤੇ ਬਿਲਕੁਲ ਆਪਾਂ ਫਰਸਟ ਫਲੋਰ ਤੇ ਵੀ ਅਗਰ ਦੇਖੀਏ ਤਾਂ ਸਿਟਿੰਗ ਪਲਾਨ ਬਹੁਤ ਹੀ ਵਧੀਆ ਹੈ। ਅਗਰ ਟੋਹਾਣੇ ਦੇ ਵਿੱਚ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਸਿਟਿੰਗ ਪਲਾਨ ਜਾਂ ਬੈਠਣ ਵਾਸਤੇ ਸਭ ਤੋਂ ਬੈਸਟ ਏਰੀਆ, ਸਭ ਤੋਂ ਜ਼ਿਆਦਾ ਏਰੀਆ ਇੱਕੋ ਹੀ Restaurant ਦੇ ਵਿੱਚ ਹੈ, ਉਹ ਹੈ ਪੀਜ਼ਾ 13 ਫੂਡ ਕੋਰਟ। ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਆਪਣੇ ਫਰੈਂਡਸ ਦੇ ਨਾਲ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਡੈਫੀਨੇਟਲੀ ਤੁਸੀਂ ਪੀਜ਼ਾ 13 ਫੂਡ ਕੋਰਟ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਤੇ ਇੱਕ ਜਿਹੜੀ ਮੇਨ ਚੀਜ਼ ਰਾਈਟ now ਜਿਹੜੀ ਮੈਂ ਗਰਾਊਂਡ ਫਲੋਰ ਤੇ ਵੀ ਦੇਖੀ ਸੀ ਤੇ ਫਰਸਟ ਫਲੋਰ ਤੇ ਵੀ ਉਹ ਵੀ ਚੀਜ਼ ਮੈਨੂੰ ਦੇਖਣ ਨੂੰ ਮਿਲੀ ਹੈ ਕਿ ਫਰਸਟ ਫਲੋਰ ਤੇ ਵੀ ਭਾਜੀ ਉਹਨਾਂ ਨੇ ਬੁੱਕ ਸ਼ੈਲਫ ਅਰੇਂਜ ਕੀਤੀਆਂ ਹੋਈਆਂ ਨੇ, ਲਾਈਕ ਬੁੱਕਸ ਰੱਖੀਆਂ ਹੋਈਆਂ ਨੇ। ਅਗਰ ਤੁਸੀਂ ਸਪੇਅਰ ਟਾਈਮ ਦੇ ਵਿੱਚ ਬੈਠ ਕੇ ਬੁੱਕਸ ਵਗੈਰਾ ਰੀਡ ਕਰਨੀਆਂ ਚਾਹੋ, ਹਿਸਟਰੀ ਤੋਂ ਰਿਲੇਟਿਡ ਜਾਂ ਕੋਈ ਵੀ ਐਂਟਰਟੇਨਮੈਂਟ ਪਰਪਸ ਤੋਂ ਰਿਲੇਟਿਡ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੁੱਕਸ ਆਪਾਂ ਨੂੰ ਨੌਲੇਜ ਪ੍ਰੋਵਾਈਡ ਕਰਦੀਆਂ ਨੇ ਤੇ ਨਾਰਮਲੀ ਆਪਾਂ ਮੋਬਾਈਲ ਯੂਜ਼ ਕਰਦੇ ਰਹਿੰਦੇ ਹਾਂ, ਤੇ ਇੱਕ ਬਹੁਤ ਹੀ ਵਧੀਆ ਚੀਜ਼ ਜਿਹੜੀ ਭਾਈ ਉਹਨਾਂ ਨੇ ਅਰੇਂਜ ਕੀਤੀ ਹੈ, ਤੁਸੀਂ ਬੈਠ ਕੇ ਇੱਥੇ ਬੁੱਕਸ ਰੀਡ ਕਰ ਸਕਦੇ ਹੋ ਔਰ ਨੌਲੇਜ ਗੇਨ ਕਰ ਸਕਦੇ ਹੋ। ਜਿਵੇਂ ਕਿ ਆਪਾਂ ਗਰਾਊਂਡ ਫਲੋਰ ਤੇ ਫਾਸਟ ਫੂਡ ਦੇ ਟਾਈਮ ਵੀ ਕਸਟਮਰ ਦੇ ਰਿਵਿਊਜ਼ ਲਏ ਸੀ, ਤੇ ਹੁਣ ਫਸਟ ਫਲੋਰ ਤੇ ਜਿਵੇਂ ਮੇਨ ਕੋਰਸ ਦਾ ਜੋ ਵੀ ਸਿਸਟਮ ਹੈ ਇੱਥੇ, ਤੇ ਕਸਟਮਰ ਬੈਠੇ ਹੋਏ ਨੇ, ਆਪਾਂ ਇਹਨਾਂ ਤੋਂ ਰਿਵਿਊ ਲੈਂਦੇ ਹਾਂ ਕਿ ਇੱਥੋਂ ਦੀ ਜਿਹੜੀ Food quality ਉਹਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਕਿ ਤੁਸੀਂ ਇੱਥੇ ਬੈਠੇ ਫੂਡ ਇੰਜੋਏ ਕਰ ਰਹੇ ਹੋ, ਰਾਈਟ now ਕਰ ਹੀ ਰਹੇ ਹੋ, ਤਾਂ ਤੁਹਾਨੂੰ ਜਿਹੜੀ ਪੀਜ਼ਾ 13 ਫਾਸਟ ਫੂਡ ਕੋਰਟ ਦੀ ਜਿਹੜੀ Food quality ਉਹ ਕਿਵੇਂ ਦੀ ਲੱਗੀ ਔਰ ਇੱਥੋਂ ਦਾ ਐਂਬੀਐਂਸ ਕਿਵੇਂ ਦਾ ਲੱਗਿਆ ਤੁਹਾਨੂੰ?
बहुत बेस्ट है पूरे Tohana में देखने में।
सबसे बेस्ट मान रहे हो आप इसको?
सबसे बेस्ट है जी।
और आप कितने समय से यहाँ पे आ रहे हो?
हम तकरीबन जब से स्टार्ट हुआ है, पहले ये था मार्केट में था, पुराने टाइम से ही आ रहे हैं यहाँ पे।
ओके जी। ओके, अगर हम फैमिली के अकॉर्डिंग बात करूँ तो कैसा Restaurant है, सेफ है या?
नहीं नहीं, बहुत सेफ है यहाँ पे, फैमिली Restaurant है।
ਓਕੇ, ਤੋ ਜਿਵੇਂ ਕਿ ਮੈਂ ਕਸਟਮਰ ਨਾਲ ਗੱਲਬਾਤ ਕੀਤੀ, ਨੀਚੇ ਵੀ ਗੱਲਬਾਤ ਕੀਤੀ ਸੀ, ਉੱਪਰ ਵੀ ਗੱਲਬਾਤ ਕੀਤੀ, ਤੇ ਆਲ ਓਵਰਆਲ ਸਾਰੇ ਕਸਟਮਰ ਇਹੀ ਰਿਕਮੈਂਡ ਕਰ ਰਹੇ ਨੇ ਕਿ ਇੱਥੋਂ ਜਿਹੜੀ Food quality ਔਰ ਜਿਹੜਾ ਐਂਬੀਐਂਸ ਹੈ, ਫੈਮਿਲੀ ਵਾਸਤੇ ਬਹੁਤ ਹੀ ਸੇਫ ਹੈ। ਭਾਜੀ ਹੁਣੀ ਆਪਣੀ ਫੈਮਿਲੀ ਨਾਲ ਬੈਠੇ ਇੱਥੇ ਫੂਡ ਇੰਜੋਏ ਕਰ ਰਹੇ ਨੇ, ਤੇ ਮੈਂ ਭਾਜੀ ਹੁਣਾਂ ਨਾਲ ਵੀ ਗੱਲ ਕਰਨਾ ਚਾਹਾਂਗਾ ਕਿ ਜਿਹੜੀ Restaurant ਦੀ ਫੂਡ ਕੁਆਲਿਟੀ ਹੈ, ਇੱਥੋਂ ਦਾ ਐਂਬੀਐਂਸ ਹੈ, ਤਾਂ ਨਾਰਮਲੀ ਅਗਰ ਮੈਂ ਫੈਮਿਲੀ ਦੇ ਅਕੋਰਡਿੰਗ ਗੱਲ ਕਰਾਂ ਤਾਂ ਇਹਨਾਂ ਨੂੰ ਇਹ Restaurant ਸੇਫ ਲੱਗਿਆ ਜਾਂ ਕਿਵੇਂ ਦਾ ਮੰਨਦੇ ਨੇ? ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਦੋਨੋਂ ਤੁਸੀਂ ਐਵੇਂ ਬੈਠੇ ਫੂਡ ਇੰਜੋਏ ਕਰ ਹੀ ਰਹੇ ਹੋ, ਤਾਂ ਮੈਨੂੰ ਇਹ ਚੀਜ਼ ਦੱਸੋ ਕਿ ਇੱਥੋਂ ਦੀ Food quality ਤੁਹਾਨੂੰ ਕਿਵੇਂ ਦੀ ਲੱਗੀ?
ਹਾਂਜੀ। फूड बहुत अच्छा है, क्वालिटी बहुत अच्छी है और जो उनकी सर्विस है वो काफ़ी अच्छी है।
ओके, नॉर्मली अगर मैं बात करूँ तो जैसे कि हम ऑर्डर देते हैं तो काफ़ी टाइम कंज्यूम हो जाता है, तो यहाँ पर जो सर्विस है ऑन the spot या ऑन the time पर आपको मिल रही है?
हाँ जी। जी। हाँ, सर्विस काफ़ी अच्छी है और स्टाफ भी अच्छा है और फैमिली के लिए बिल्कुल सेफ़ है। हाँ।
ओके, तो आप कितने समय से यहाँ पे आ रहे हो?
मैं वैसे तो आज फर्स्ट टाइम ही आया हूँ, काफ़ी अच्छा लगा मेरे को यहाँ पे।
ओके, आप फर्स्ट टाइम आए और फर्स्ट टाइम आपको ये लगा कि Restaurant बिल्कुल बेस्ट है?
हाँ, बहुत अच्छा है जी।
ਓਕੇ, ਤੋ ਜਿੱਦਾਂ ਕਿ ਮੈਂ ਭਾਜੀ ਹੁਣਾਂ ਨਾਲ ਵੀ ਗੱਲਬਾਤ ਕੀਤੀ ਤੇ ਇਹ ਵੀ ਇਹੀ ਰਿਕਮੈਂਡ ਕਰ ਰਹੇ ਹੈ ਕਿ ਫੈਮਿਲੀ ਵਾਸਤੇ Restaurant ਬਹੁਤ ਹੀ ਸੇਫ ਹੈ ਔਰ ਤੁਸੀਂ ਆਪਣੀ ਫੈਮਿਲੀ ਨਾਲ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਇੰਜੋਏ ਕਰ ਸਕਦੇ ਹੋ। ਇਸ ਟਾਈਮ ਮੈਂ Restaurant ਦੇ ਓਨਰ ਅਮਰ ਭਾਜੀ ਨਾਲ ਮੌਜੂਦ ਹਾਂ ਤੇ ਮੈਂ ਭਾਜੀ ਨਾਲ ਕੁਝ ਗੱਲਬਾਤ ਕਰਨਾ ਚਾਹਾਂਗਾ Restaurant ਦੀ Food quality ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਜਿਵੇਂ ਕਿ ਮੈਂ Restaurant ਦੀ Food quality ਨੂੰ ਲੈ ਕੇ ਗੱਲ ਕਰਾਂ ਕਿ ਤੁਹਾਡੀਆਂ ਸਪੈਸ਼ਲ ਡਿਸ਼ਿਜ਼ ਕਿਹੜੀਆਂ-ਕਿਹੜੀਆਂ ਨੇ ਤੇ ਤੁਸੀਂ ਆਪਣੇ Restaurant ਦੀ ਫੂਡ ਦੀ ਕੁਆਲਿਟੀ ਨੂੰ ਬੈਸਟ ਕਿਵੇਂ ਬਣਾਉਂਦੇ ਹੋ?
ਸਾਡੀਆਂ Best food ਦੀਆਂ ਜਿਹੜੀਆਂ ਆਈਟਮਸ ਨੇ, ਜਿਵੇਂ ਟੋਟਲ ਹੀ ਫਾਸਟ ਫੂਡ ਲਾ ਲਓ, ਮੇਨ ਕੋਰਸ ਹੈ, ਚਾਈਨੀਜ਼ ਹੈ, ਸਾਊਥ ਇੰਡੀਅਨ ਹੈ, ਹਰ ਤਰ੍ਹਾਂ ਦੀ ਹੀ ਫਾਸਟ ਫੂਡ ਰਿਲੇਟਡ ਆਈਟਮ ਸਾਡੇ Restaurant 'ਤੇ ਮਿਲਦੀ ਹੈ।
ਹਾਂਜੀ, ਠੀਕ ਹੈ ਭਾਜੀ।
ਹਾਂਜੀ।
ਤੇ ਜਿਵੇਂ ਗੱਲ ਕਰਾਂ ਕਿ ਦੂਸਰੇ Restaurant ਦੇ ਨਾਲੋਂ ਤੁਸੀਂ ਆਪਣੇ ਫੂਡ ਦੀ ਕੁਆਲਿਟੀ ਨੂੰ ਬੈਸਟ ਕਿਵੇਂ ਬਣਾਉਂਦੇ ਹੋ?
ਸਾਡੇ ਕੋਲ ਦੇਖੋ ਜੀ, ਕੁਆਲਿਟੀ ਔਰ ਕੁਆਂਟਿਟੀ ਦੋਨਾਂ ਚੀਜ਼ਾਂ ਦੇ ਨਾਲ ਅਸੀਂ ਕੰਪੈਰੀਜ਼ਨ ਨਹੀਂ ਕਰਦੇ ਬਿਲਕੁਲ ਵੀ।
ਠੀਕ ਹੈ ਜੀ।
ਸਾਡੇ ਵੱਲੋਂ ਬੈਸਟ ਤੋਂ ਬੈਸਟ ਕਸਟਮਰ ਨੂੰ ਦਿੱਤਾ ਜਾਂਦਾ ਹੈ।
ਜਿੰਨਾ ਬੈਸਟ ਹੋ ਸਕੇ।
ਔਰ ਇੱਕ ਚੀਜ਼ ਭਾਜੀ ਮੈਨੂੰ ਬਹੁਤ ਵਧੀਆ ਲੱਗੀ, ਤੁਸੀਂ ਜਿਹੜਾ ਓਪਨ ਕਿਚਨ ਬਣਾ ਰੱਖਿਆ, ਕਿਉਂਕਿ ਕੋਈ ਵੀ ਕਸਟਮਰ ਆਉਂਦਾ ਹੈ ਤੇ ਟਰਾਂਸਪੇਰੈਂਸੀ ਉਹਨੂੰ ਇਹ ਚੀਜ਼ ਪਤਾ ਲੱਗ ਰਹੀ ਹੈ ਕਿ ਤੁਸੀਂ ਫੂਡ ਦੇ ਵਿੱਚ ਕਿਹੜੀ ਪ੍ਰੋਪਰ ਆਈਟਮ ਯੂਜ਼ ਕਰ ਰਹੇ ਹੋ, ਤੇ ਇਹ ਚੀਜ਼ ਦੀ ਟਰਾਂਸਪੇਰੈਂਸੀ ਜੋ ਬਹੁਤ ਬੈਸਟ ਲੱਗੀ।
ਹਾਂਜੀ।
ਤੇ ਜੇਕਰ ਗੱਲ ਕਰਾਂ ਭਾਜੀ ਵੈਜ ਤੇ ਨਾਨ ਵੈਜ ਫੂਡ ਆਈਟਮਸ ਦੀ, ਮੋਸਟਲੀ ਗੁਰਸਿੱਖ ਫੈਮਲੀਆਂ ਹੁੰਦੀਆਂ ਨੇ ਜੋ ਨਾਨ ਵੈਜ ਤੋਂ ਗੁਰੇਜ਼ ਕਰਦੀਆਂ ਨੇ, ਤਾਂ ਤੁਸੀਂ ਉਸ ਚੀਜ਼ ਨੂੰ ਕਿਵੇਂ ਸੈਪਰੇਟ ਕਰਦੇ ਹੋ, ਵੈਜ ਤੇ ਨਾਨ ਵੈਜ ਨੂੰ ਕਿਵੇਂ ਅਲੱਗ-ਅਲੱਗ ਰੈਡੀ ਕਰਦੇ ਹੋ?
ਦੇਖੋ ਜੀ, ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸਾਡਾ ਜਿਹੜਾ Restaurant ਹੈ ਇਹ ਓਨਲੀ ਵੈਜ Restaurant ਹੈ।
ਓਕੇ ਜੀ।
ਇੱਥੇ ਨੋਨ ਵੈਜ ਰਿਲੇਟਡ ਕੋਈ ਵੀ ਆਈਟਮ ਨਹੀਂ ਬਣਦੀ ਸਾਡੇ ਕੋਲ।
ਮਤਲਬ ਤੁਸੀਂ ਇਕੱਲਾ ਵੈਜ ਆਈਟਮ ਹੀ ਰੈਡੀ ਕਰਦੇ ਹੋ।
ਟੋਟਲ, ਹਾਂਜੀ, ਟੋਟਲ ਸਾਡੇ ਕੋਲ ਸਾਰਾ ਹੀ ਵੈਜ ਬਣਦਾ ਹੈ।
ਤੇ ਇੱਕ ਚੀਜ਼ ਇਹ ਜਿਹੜੀ ਬਹੁਤ ਹੀ ਬੈਸਟ ਲੱਗੀ, ਕਿਉਂਕਿ ਬਹੁਤ ਸਾਰੀਆਂ ਗੁਰਸਿੱਖ ਫੈਮਲੀਆਂ ਇਸ ਚੀਜ਼ ਤੋਂ ਗੁਰੇਜ਼ ਕਰਦੀਆਂ ਨੇ ਕਿ ਇੱਕੋ ਕਿਚਨ ਦੇ ਵਿੱਚ ਵੈਜ ਤੇ non veg food items ready ਕੀਤੀਆਂ ਜਾਂਦੀਆਂ ਨੇ, ਪਰ ਇੱਥੇ ਤੁਹਾਨੂੰ ਇਕੱਲਾ ਵੈਜ ਫੂਡ ਮਿਲਣ ਵਾਲਾ ਹੈ। ਜੇਕਰ ਤੁਸੀਂ ਆਪਣੀ ਫੈਮਿਲੀ ਦੇ ਨਾਲ ਫੂਡ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਡੈਫੀਨੇਟਲੀ ਤੁਸੀਂ ਪੀਜ਼ਾ 13 ਫੂਡ ਕੋਰਟ ਦੇ ਉੱਤੇ ਵਿਜ਼ਿਟ ਕਰ ਸਕਦੇ ਹੋ। ਤੇ ਦੂਜੀ ਗੱਲ ਕਰੀਏ ਆਪਾਂ ਹੁਣ ਭਾਜੀ ਫੂਡ ਡਿਲੀਵਰੀ ਦੀ, ਜਿਹੜੀ ਤੁਸੀਂ ਫੂਡ ਦੀ ਡਿਲੀਵਰੀ ਕਰਦੇ ਹੋ, ਇਕੱਲੇ ਆਪਣੇ ਟੋਹਾਣੇ ਏਰੀਏ ਦੇ ਵਿੱਚ ਕਰਦੇ ਹੋ ਜਾਂ ਆਊਟਸਾਈਡ, ਜਿਵੇਂ ਕਿ ਪਿੰਡ ਵਗੈਰਾ ਹੋਵੇ, ਉਸ ਏਰੀਏ ਦੇ ਵਿੱਚ ਵੀ ਕਰਦੇ ਹੋ?
ਦੇਖੋ ਜੀ, ਜਿਹੜੀ ਸਾਡੀ ਫੂਡ ਦੀ ਡਿਲੀਵਰੀ ਹੈ ਉਹ ਸਾਡਾ ਲੋਕਲ ਸਿਟੀ ਦੇ ਵਿੱਚ ਹੈ। ਹਾਂਜੀ, ਪਿੰਡ ਦੇ ਵਿੱਚ ਅਸੀਂ ਉਸ ਟਾਈਮ ਡਿਲੀਵਰ ਫੂਡ ਕਰਦੇ ਹਾਂ ਜਿਸ ਟਾਈਮ ਮੰਨ ਲਓ ਕਿਸੇ ਦੀ ਕੋਈ ਬਰਥਡੇ ਪਾਰਟੀ ਹੈ। ਮੈਕਸਿਮਮ ਆਰਡਰ ਹੋਣਾ ਚਾਹੀਦਾ। ਅਮਾਊਂਟ ਤੇ ਡਿਪੈਂਡ ਕਰਦਾ, ਅਗਰ ਉਹਨਾਂ ਦੀ 2000 ਤੋਂ ਪਲੱਸ ਅਮਾਊਂਟ ਜਾਂਦੀ ਹੈ ਤਾਂ ਅਸੀਂ ਪਿੰਡ ਦੇ ਵਿੱਚ ਵੀ ਉਸ ਚੀਜ਼ ਨੂੰ, ਫੂਡ ਨੂੰ ਆਪਦੇ ਨੂੰ ਡਿਲੀਵਰ ਕਰਦੇ ਹਾਂ।
ਮਤਲਬ ਕੁਆਂਟੀਟੀ ਤੇ ਡਿਪੈਂਡ ਕਰਦਾ, ਅਗਰ ਫੂਡ ਦੀ ਕੁਆਂਟੀਟੀ ਜ਼ਿਆਦਾ ਹੈ ਤਾਂ ਤੁਸੀਂ ਪਿੰਡ ਦੇ ਵਿੱਚ ਫੂਡ ਵਗੈਰਾ ਡਿਲੀਵਰੀ ਕਰ ਸਕਦੇ ਹੋ।
ਹਾਂਜੀ, ਬਿਲਕੁਲ, ਹਾਂਜੀ।
ਜਿਵੇਂ ਕਿ ਮੈਂ ਭਾਜੀ ਹੋਰਾਂ ਨਾਲ ਗੱਲਬਾਤ ਕਰ ਰਿਹਾ ਸੀ, ਫੂਡ ਦੀ ਕੁਆਲਿਟੀ ਤੋਂ ਰਿਲੇਟਡ ਕੁਝ ਗੱਲਾਂ ਚੱਲ ਰਹੀਆਂ ਸੀ, ਤੇ ਇੱਕ ਚੀਜ਼ ਜਿਹੜੀ ਬੈਸਟ ਮੈਨੂੰ ਲੱਗੀ ਕਿ ਜਿਹੜੀ ਕੌਫੀ ਦਾ ਰੀਅਲ ਟੇਸਟ ਪ੍ਰੋਵਾਈਡ ਕਰਨ ਵਾਸਤੇ ਭਾਜੀ ਹੋਰਾਂ ਨੇ ਸਪੈਸ਼ਲ ਮੈਨੂੰ ਲੱਗਦਾ ਮਸ਼ੀਨ ਪਰਚੇਜ਼ ਕੀਤੀ ਹੈ। ਤੇ ਭਾਜੀ ਜਿਵੇਂ ਇਹਦੇ ਬਾਰੇ ਥੋੜ੍ਹਾ ਐਕਸਪਲੇਨ ਕਰੋ ਕਿ ਮੋਸਟਲੀ Restaurant ਦੇ ਵਿੱਚ ਕੀ ਹੁੰਦਾ ਹੈ ਕਿ ਪਾਊਡਰ ਵਾਲੀ ਕੌਫੀ ਪ੍ਰੋਵਾਈਡ ਕੀਤੀ ਜਾਂਦੀ ਹੈ, ਪਾਊਚ ਵਾਲੀ, ਤਾਂ ਇੱਥੇ ਤੁਸੀਂ ਬੀਨਸ ਨੂੰ ਗ੍ਰਾਈਂਡ ਕਰਕੇ ਰੀਅਲ ਟੇਸਟ ਪ੍ਰੋਵਾਈਡ ਕਰਨ ਵਾਸਤੇ, ਮੈਨੂੰ ਲੱਗਦਾ ਕੌਫੀ ਦੇ ਵਿੱਚ ਵੀ ਵੈਰਾਈਟੀਜ਼ ਹੁੰਦੀਆਂ ਨੇ ਨਾ, ਕੌਫੀ ਕਾਫੀ ਤਰ੍ਹਾਂ ਦੀ ਕੌਫੀਜ਼ ਹੁੰਦੀ ਹੈ, ਤਾਂ ਉਹਦੇ ਬਾਰੇ ਥੋੜ੍ਹਾ ਐਕਸਪਲੇਨ ਕਰੋ।
ਬਿਲਕੁਲ ਜੀ, ਬਿਲਕੁਲ। ਹਾਂਜੀ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸਾਡੇ ਕੋਲ ਤੁਹਾਨੂੰ ਮਸ਼ੀਨੀ ਰਿਲੇਟਡ ਹਰੇਕ ਤਰ੍ਹਾਂ ਦੀ ਕੌਫੀ ਮਿਲ ਜੇਗੀ। ਜਿਵੇਂ ਤੁਹਾਨੂੰ ਹਰੇਕ Restaurant ਦੇ ਵਿੱਚ ਨਾਰਮਲ ਕੌਫੀ ਮਿਲੇਗੀ, ਸਾਡੇ ਕੋਲ ਮਸ਼ੀਨੀ ਕੌਫੀ ਬੀਨਸ ਨੂੰ ਗ੍ਰਾਈਂਡ ਕਰਕੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਫਲੇਵਰ ਦੇ ਵਿੱਚ ਕੌਫੀ ਮਿਲ ਜੇਗੀ, ਜਿਵੇਂ ਕੈਰੇਮਲ ਲਾ ਲਓ, ਹੈਜ਼ਲਨਟ ਲਾ ਲਓ, ਵੈਨੀਲਾ ਫਲੇਵਰ ਲਾ ਲਓ, ਕੋਲਡ ਕੌਫੀ, ਹੌਟ ਕੌਫੀ, ਹਰ ਇੱਕ ਤਰ੍ਹਾਂ ਦੀ ਆਈਟਮ ਮਿਲ ਜੇਗੀ ਤੁਹਾਨੂੰ।
ਹਾਂਜੀ,
ਇਹਦੇ ਵਿੱਚ ਕਾਫੀ ਵੈਰਾਈਟੀਜ਼ ਨੇ, ਉਹ ਵੀ ਮਿਲ ਜਾਣਗੀਆਂ। ਔਰ ਇਹਦੇ ਵਿੱਚ ਪਲੱਸ ਤੁਹਾਨੂੰ ਕੌਫੀ ਦੇ ਵਿੱਚ ਜਿਵੇਂ ਲਾ ਲਓ ਆਈਸ ਲਾਤੇ ਲਾ ਲਓ, ਹੌਟ ਚਾਕਲੇਟ ਲਾ ਲਓ, ਕੈਪੇਚੀਨੋ ਲਾ ਲਓ, ਕਾਫੀ ਵੈਰਾਈਟੀਜ਼ ਨੇ ਇਸ ਦੇ ਵਿੱਚ, ਉਹ ਸਭ ਵੈਰਾਈਟੀਜ਼ ਤੁਹਾਨੂੰ ਇੱਥੇ ਪ੍ਰੋਵਾਈਡ ਕਰਵਾਈਆਂ ਜਾਣਗੀਆਂ।
ਮਤਲਬ ਜਿਹੜੀ ਕੌਫੀਜ਼ ਦੇ ਆਪਾਂ ਨਾਂ ਸੁਣਦੇ ਹਾਂ ਵੱਡੇ ਵੱਡੇ Restaurant ਦੇ ਵਿੱਚ ਜਾਂ ਵੱਡੀ ਵੱਡੀ ਸਿਟੀਜ਼ ਦੇ ਵਿੱਚ, ਤਾਂ ਉਹ ਚੀਜ਼ ਤੁਸੀਂ ਆਪਣੇ ਲੋਕਲ ਏਰੀਆ Tohana ਦੇ ਵਿੱਚ ਪ੍ਰੋਵਾਈਡ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਬਿਲਕੁਲ। ਜਿਹੜੇ ਵੀ ਕਸਟਮਰ ਲਾਈਕ ਕੌਫੀ ਦਾ ਰੀਅਲ ਟੇਸਟ ਕਰਨਾ ਚਾਹੁੰਦੇ ਹੋ, ਮੇਬੀ ਜਿਹੜੀ ਕੌਫੀਜ਼ ਦੇ ਨਾਂ ਆਪਾਂ ਸੁਣੇ ਸੀ ਸ਼ਾਇਦ ਵੱਡੇ ਵੱਡੇ ਸਿਟੀਜ਼ ਦੇ ਵਿੱਚ ਮਿਲਦੀਆਂ ਨੇ, ਔਰ ਉਹ ਰੀਅਲ ਕੌਫੀ ਦਾ ਟੇਸਟ ਤੁਹਾਨੂੰ ਤੁਹਾਡੀ ਆਪਣੀ ਸਿਟੀ ਟੋਹਾਣੇ ਦੇ ਵਿੱਚ ਮਿਲਣ ਵਾਲਾ ਹੈ, ਉਹ ਵੀ ਪੀਜ਼ਾ 13 ਫੂਡ ਕੋਰਟ ਦੇ ਉੱਪਰ। ਭਾਜੀ, ਡਰਿੰਕਸ ਦੇ ਵਿੱਚ ਕੌਫੀ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਆਈਟਮਸ ਤੁਸੀਂ ਪ੍ਰੋਵਾਈਡ ਕਰ ਰਹੇ ਹੋ?
ਸਾਡੇ ਕੋਲ ਤੁਹਾਨੂੰ ਮੌਕਟੇਲਸ ਦੀ ਕਾਫੀ ਵੈਰਾਈਟੀ ਮਿਲ ਜੇਗੀ। ਸਾਡੇ ਕੋਲ ਟੋਟਲ 13 ਤਰ੍ਹਾਂ ਦੇ ਮੌਕਟੇਲਸ ਨੇ, ਜਿਹਦੇ ਵਿੱਚ ਗ੍ਰੀਨ ਐਪਲ ਹੋ ਗਿਆ, ਬਲੂ ਮੋਜੀਟੋ ਹੋ ਗਿਆ, ਬਲੂ ਲੈਗੂਨ ਹੋ ਗਿਆ, ਲਵਲੀ ਲੈਮੀਨੇਟ ਹੋ ਗਿਆ, ਔਰ ਆਪਣਾ ਆਈਸ ਟੀ ਹੋ ਗਈ ਸਾਡੇ ਕੋਲ, ਲੈਮਨ ਟੀ ਹੋ ਗਈ, ਪੀਚ ਟੀ ਹੋ ਗਈ, ਕਾਫੀ ਫਲੇਵਰ ਨੇ ਜਿਹੜੇ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ।
ਓਕੇ। ਔਰ ਇੱਕ ਹੋਰ ਪੋਜ਼ੀਟਿਵ ਪੁਆਇੰਟ ਜਿਹੜਾ ਮੈਨੂੰ ਲੱਗਿਆ ਕਿ ਮੋਸਟਲੀ ਜਦੋਂ ਕਸਟਮਰਸ ਆਉਂਦੇ ਨੇ ਤਾਂ ਉਹਨਾਂ ਨੂੰ ਪਾਰਕਿੰਗ ਵਾਸਤੇ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਗੱਡੀਆਂ ਖੜ੍ਹੀਆਂ ਕਰਨ ਵਾਸਤੇ, ਤਾਂ Restaurant ਦੇ ਨਾਲ ਬਿਲਕੁਲ ਹੀ ਬਖਸ਼ੀ ਗਰਾਊਂਡ ਦੇ ਵਿੱਚ ਖੁੱਲ੍ਹੀ ਡੁੱਲੀ ਪਾਰਕਿੰਗ ਬਣੀ ਹੋਈ ਹੈ। ਤੁਸੀਂ ਆਪਣੇ ਵਹੀਕਲ ਬਹੁਤ ਹੀ ਆਰਾਮ ਨਾਲ ਔਰ ਸੇਫਟੀ ਨਾਲ ਉੱਥੇ ਪਾਰਕ ਕਰ ਸਕਦੇ ਹੋ। ਜੇਕਰ ਤੁਸੀਂ ਵੀ ਆਪਣੀ ਫੈਮਿਲੀ ਨਾਲ ਫੂਡ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਪੀਜ਼ਾ 13 ਫੂਡ ਕੋਰਟ ਦੇ ਉੱਤੇ ਜ਼ਰੂਰ ਵਿਜ਼ਿਟ ਕਰੋ। ਪੀਜ਼ਾ 13 ਫੂਡ ਕੋਰਟ ਦਾ address railway road, State Bank ਦੇ ਬਿਲਕੁਲ ਆਪੋਜ਼ਿਟ। ਜੇਕਰ ਤੁਸੀਂ ਸਾਰੀ ਵੀਡੀਓ ਨੂੰ ਦੇਖ ਲਿਆ ਤਾਂ ਇੱਕ ਚੀਜ਼ ਜ਼ਰੂਰ ਨੋਟਿਸ ਕਰ ਲਿਓ, ਜੇਕਰ ਤੁਸੀਂ ਆਪਣੀ ਫੈਮਿਲੀ ਨਾਲ Restaurant ਦੇ ਵਿੱਚ ਵਿਜ਼ਿਟ ਕਰਦੇ ਹੋ, ਬਟ ਇੱਕ ਚੀਜ਼ ਜ਼ਰੂਰ ਨੋਟਿਸ ਕਰ ਲਿਓ, ਵੀਡੀਓ ਨੂੰ ਸ਼ੇਅਰ ਕੀਤਾ ਹੋਣਾ ਚਾਹੀਦਾ, ਵੀਡੀਓ ਤੇ ਕਮੈਂਟ ਹੋਣਾ ਚਾਹੀਦਾ। ਬਿੱਲ ਤੇ ਉੱਪਰ ਤੁਹਾਨੂੰ ਐਕਸਟਰਾ 10% ਦਾ ਡਿਸਕਾਊਂਟ ਭਾਜੀ ਵੱਲੋਂ ਮਿਲਣ ਵਾਲਾ ਹੈ। ਬਟ ਇੱਕ ਚੀਜ਼ ਜ਼ਰੂਰ ਨੋਟਿਸ ਕਰਿਓ ਕਿ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ ਔਰ ਕਮੈਂਟ ਹੋਣਾ ਚਾਹੀਦਾ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਔਰ 10% ਦਾ ਡਿਸਕਾਊਂਟ ਭਾਜੀ ਹੋਣਾ ਕੋਲ ਆਣ ਕੇ ਜ਼ਰੂਰ ਲਿਓ।